ਹੈਲੋ ਜੀ, welcome to my new vlog. ਹਾਂਜੀ, ਤੁਹਾਡਾ Gurvinder family and boutique ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਆਪਣੇ ਘਰ ਦਾ ਕੰਮ ਹੋ ਗਿਆ ਜੀ ਕੰਪਲੀਟ। ਦੇਖੋ, ਆਪਣੇ ਇੱਧਰ ਗਮਲੇ ਰੱਖਤੇ, ਇੱਧਰਲਾ ਕੰਮ ਵੀ ਸਾਰਾ ਕੰਪਲੀਟ ਹੋ ਗਿਆ ਜੀ। ਇਹ ਲੱਗ ਗਏ ਜੀ ਆਪਣੇ ਮਿਸਤਰੀਆਂ ਦੇ ਗਿਆਰਾਂ ਬਾਰਾਂ ਦਿਨ ਲੱਗ ਗਏ ਜੀ ਆਪਣੇ ਮਿਸਤਰੀਆਂ ਦੇ। ਤੇ ਇੱਥੇ ਆਪਾਂ ਰੱਖ ਲਿਆ ਜੀ ਸਾਰਾ ਆਪਣੇ ਬੁਟੀਕ ਦਾ ਸਮਾਨ। ਠੀਕ ਹੈ ਜੀ, ਸਾਰਾ ਅੱਗੇ ਤੋਂ ਸਮਾਨ ਚੁੱਕ ਕੇ ਆਪਾਂ ਇੱਥੇ ਰੱਖ ਲਿਆ, ਕੋਈ ਇੱਕ ਸਾਈਡ ਤੇ ਹੋ ਜਾਊਗਾ ਸਾਰਾ ਸਮਾਨ। ਕੁਛ ਹੁਣ ਮੌਸਮ ਦਾ ਹੀ ਫਰਕ ਪੈ ਗਿਆ ਤੇ ਇੱਥੇ ਬੈਠ ਕੇ ਤਾਂ ਵਧੀਆ ਮਸ਼ੀਨਾਂ ਵੀ ਰੱਖ ਕੇ ਕੰਮ ਹੋ ਜਾਊਗਾ। ਕਿਉਂ ਪਹਿਲਾਂ ਗਰਮੀ ਬਹੁਤ ਸੀ ਤੇ ਗਰਮੀ ਬਹੁਤ ਲੱਗਦੀ ਹੈ ਜੀ, ਤਾਂ ਕਰਕੇ ਇੱਥੋਂ ਮਸ਼ੀਨਾਂ ਚੁੱਕ ਕੇ ਆਪਾਂ ਗਾਂਹ ਸ਼ਿਫਟ ਕਰ ਲਈਆਂ ਸੀ, ਹੁਣ ਗਾਂਹ ਚੁੱਕ ਕੇ ਮਸ਼ੀਨਾਂ ਆਪਾਂ ਇੱਥੇ ਸ਼ਿਫਟ ਕਰ ਲਈਆਂ। ਠੀਕ ਹੈ ਜੀ। ਲਓ ਜੀ ਫਰੈਂਡਸ, ਆਪਾਂ ਤਿਣਕਾ ਤਿਣਕਾ ਜੋੜ ਕੇ ਆਪਣਾ ਘਰ ਸਾਰਾ ਕੰਪਲੀਟ ਕਰ ਲਿਆ ਜੀ। ਵੈਸੇ ਤਾਂ ਘਰ ਸਾਰਾ ਕੰਪਲੀਟ ਕਦੇ ਹੁੰਦਾ ਨਹੀਂਗਾ, ਪਰ ਫਿਰ ਵੀ ਜਿੰਨੀ ਕੁ ਸਾਨੂੰ ਜ਼ਰੂਰਤ ਸੀਗੀ ਸਾਰੇ ਘਰ ਦੀ, ਓਨਾ ਕੁ ਅਸੀਂ ਕੰਪਲੀਟ ਕਰ ਲਿਆ। ਕੁਛ ਮੈਂ ਮਿਹਨਤ ਕੀਤੀ, ਕੁਛ ਮੇਰੇ ਹਸਬੈਂਡ ਨੇ ਮਿਹਨਤ ਕੀਤੀ ਜੀ, ਆਪਾਂ ਘਰ ਸਾਰਾ ਕੰਪਲੀਟ ਕਰ ਲਿਆ। ਤੇ ਫਰੈਂਡਸ, ਤੁਹਾਨੂੰ ਵੀ ਮੈਂ ਇਹੀ ਕਹੂੰਗੀ, ਮੇਰੀ ਭੈਣਾਂ ਨੂੰ, ਜਿਹੜੇ ਜਿਹੜੇ ਘਰੇ ਬੈਠੀਆਂ, ਸਿਲਾਈ ਦਾ ਕੰਮ ਸਿੱਖੋ ਜੀ ਤੇ ਆਪਣਾ ਕੰਮ ਸਟਾਰਟ ਕਰੋ, ਤਾਂ ਜੋ ਤੁਸੀਂ ਆਪਦੇ ਘਰ ਵਾਲੇ ਦੀ ਹੈਲਪ ਕਰ ਸਕੋ। ਸਿਲਾਈ ਦੇ ਕੰਮ ਵਿੱਚ ਬਹੁਤ ਵਧੀਆ ਕਮਾਈ ਹੁੰਦੀ ਹੈ ਜੀ। ਤੁਸੀਂ ਵੀਡੀਓ ਬਣਾ ਸਕਦੇ ਆ, ਤੁਸੀਂ ਸਿਲਾਈ ਦਾ ਕੰਮ ਕਰ ਸਕਦੇ ਆ, ਤੁਸੀਂ ਕੱਪੜੇ ਸੇਲ ਕਰ ਸਕਦੇ ਆ, ਤੁਸੀਂ ਟੇਲਰਿੰਗ ਦਾ ਸਮਾਨ ਸੇਲ ਕਰ ਸਕਦੇ ਆ। ਕੁਛ ਵੀ ਕੰਮ ਕਰੋ ਜੀ, ਤੁਸੀਂ ਆਪਦਾ ਕੰਮ ਸਟਾਰਟ ਕਰੋ ਤਾਂ ਜੋ ਤੁਹਾਡੇ ਘਰ ਵਿੱਚ ਤੁਹਾਡੀ ਹੈਲਪ ਹੋ ਸਕੇ, ਤੁਸੀਂ ਕੁਛ ਬੱਚਿਆਂ ਦੀ ਹੈਲਪ ਕਰ ਸਕੋ, ਆਪਦੇ ਹਸਬੈਂਡ ਦੀ ਹੈਲਪ ਕਰ ਸਕੋ, ਆਪਦਾ ਮਨ ਚਾਹਿਆ ਸਮਾਨ ਲਿਆ ਸਕੋ। ਵੈਸੇ ਤਾਂ ਕੋਈ ਜ਼ਰੂ ਜ਼ਰੂਰੀ ਨਹੀਂ ਜੀ ਘਰ ਵਾਲਾ ਆਪਣਾ ਮਨ ਚਾਹਿਆ ਸਮਾਨ ਨਹੀਂ ਦਵਾਉਂਦਾ, ਪਰ ਜਿਹੜੇ ਆਪਣੇ ਹੱਥੀਂ ਆਪ ਪੈਸੇ ਕਮਾਏ ਹੁੰਦੇ ਆ, ਉਹਦੀ ਤਾਂ ਜੀ ਫਿਰ ਖੁਸ਼ੀ ਅਲੱਗ ਹੁੰਦੀ ਆ। ਠੀਕ ਹੈ ਜੀ। ਤੇ ਇੱਥੇ ਆਪਾਂ ਸਾਰਾ ਬੁਟੀਕ ਦਾ ਸਮਾਨ ਜਿਹੜਾ ਸੀਗਾ, ਕੱਪੜੇ ਜਿਹੜੇ ਸੀ ਵੇਸਟਿੰਗ ਕੱਪੜੇ ਸੀ, ਉਹ ਸਾਰੇ ਸਿੱਟ ਦਿੱਤੇ ਆ ਤੇ ਬਾਕੀ ਸਾਰੇ ਕੱਪੜਿਆਂ ਦੀ ਆਪਾਂ ਤਹਿ ਲਾ ਕੇ ਕਾਊਂਟਰ ਦੇ ਵਿੱਚ ਰੱਖਤੇ ਜੀ, ਪ੍ਰੈਸ ਪ੍ਰੈਸ ਟੇਬਲ ਦੇ ਵਿੱਚ। ਤੇ ਆਪਾਂ ਹੁਣ ਦਸ ਗਿਆਰਾਂ ਦਿਨਾਂ ਤੋਂ ਬਾਅਦ ਆਪਣਾ ਸਟਿਚਿੰਗ ਦਾ ਕੰਮ ਸਟਾਰਟ ਕਰਾਂਗੇ। ਤੇ ਤੁਹਾਨੂੰ ਪਤਾ ਹੀ ਹੈ ਜੀ, ਮੇਰੇ vlog ਵੀ ਨਹੀਂ ਆ ਰਹੇ ਸੀ ਸਟਿਚਿੰਗ ਦੇ ਕੋਈ ਵੀ, ਟਾਵਾਂ ਟਾਵਾਂ ਇੱਕ ਅੱਧਾ vlog ਆ ਰਿਹਾ ਸੀ ਤੇ ਬਾਕੀ ਸ਼ਾਰਟ ਵੀਡੀਓ ਆਪਾਂ ਥੋੜ੍ਹੀਆਂ ਮੋਟੀਆਂ ਪਾ ਰਹੇ ਸੀਗੇ। ਅੱਜ ਆਪਣਾ ਸਾਰਾ ਕੰਮ ਇਹ ਹੋ ਜਾਊਗਾ ਜੀ ਕੰਪਲੀਟ ਤੇ ਕੱਲ੍ਹ ਤੋਂ ਆਪਣੀ ਰੈਗੂਲਰ ਵੀਡੀਓ ਆਇਆ ਕਰਨੀਆਂ ਸਟਿਚਿੰਗ ਦੀਆਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਕੁੜਤੀ ਦੀ ਵੀਡੀਓ ਬਣਾਉਣੀ ਹੈ, ਜਿਹੜੀ ਜਿਹੜੀ ਮੈਨੂੰ ਨੀਚੇ ਕਮੈਂਟ ਕਰਕੇ ਤੁਸੀਂ ਭੇਜਿਆ ਜੀ, ਉਹਦੀਆਂ ਵੀਡੀਓ ਜ਼ਰੂਰ ਬਣਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਕੋਈ ਹੋਰ ਵੀਡੀਓ ਬਣਾਵਾਂਗੇ। ਠੀਕ ਹੈ ਜੀ। ਤੇ ਹਾਂਜੀ ਫਰੈਂਡਸ, ਬਸ ਮੈਂ ਤੁਹਾਨੂੰ ਇਹੀ ਕਹੂੰਗੀ ਜੀ, ਤੁਸੀਂ ਆਪਦਾ ਮਿਹਨਤ ਕਰੋ, ਪਰਮਾਤਮਾ ਮਿਹਨਤ ਨੂੰ ਫਲ ਜ਼ਰੂਰ ਲਾਉਂਦਾ ਜੀ। ਕੋਈ ਵੀ ਇਹੋ ਜਿਹਾ ਕੰਮ ਹੈ ਨਹੀਂਗਾ ਜਿਹੜਾ ਆਪਾਂ ਸਟਾਰਟ ਕਰ ਲਈਏ ਤੇ ਉਹ ਕੰਮ ਆਪਣਾ ਚੱਲਣਾ ਨਹੀਂਗਾ। ਤੁਸੀਂ ਜੇ ਅਗਰ ਕਿਸੇ ਦੇ ਸੂਟ ਸਿਉਂਗੇ ਜੀ, ਇੱਕ ਦੋ ਸੂਟ ਸਿਉਂਗੇ, ਤਿੰਨ ਸਿਉਂਗੇ, ਚਾਰ ਸਿਉਂਗੇ, ਤੁਹਾਡਾ ਸੂਟ ਨਹੀਂ ਸੈੱਟ ਆਉਂਦਾ, ਪੰਜਵਾਂ ਛੇਵਾਂ ਸੂਟ ਤਾਂ ਜੀ ਤੁਹਾਡਾ ਜ਼ਰੂਰ ਸੈੱਟ ਆਊਗਾ। ਠੀਕ ਹੈ ਜੀ। ਤੇ ਇਸ ਲਈ ਤੁਸੀਂ ਆਪਦਾ ਸਟਿਚਿੰਗ ਦਾ ਕੰਮ ਸਟਾਰਟ ਕਰ ਸਕਦੇ ਹੋ, ਪਾਰਲਰ ਦਾ ਕੰਮ ਸਟਾਰਟ ਕਰ ਸਕਦੇ ਹੋ, ਘਰੇ ਬੈਠੇ ਤੁਸੀਂ ਕੋਈ ਵੀ ਕੰਮ ਇਹੋ ਜਿਹਾ ਸਟਾਰਟ ਕਰ ਸਕਦੇ ਆ ਜਿੰਨਾ ਤੁਹਾਨੂੰ ਬੈਲੈਂਸ ਆਵੇ ਤੁਹਾਡੇ ਕੋਲ ਜੀ।
ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਥੋੜ੍ਹੀ ਮੋਟੀ ਵੀ ਚੰਗੀ ਲੱਗਦੀ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਹੋ ਸਕੇ, ਤੇ ਤੁਹਾਡੇ ਸ਼ੇਅਰ ਕਰਨ ਨਾਲ ਹੀ ਮੈਨੂੰ ਹੌਸਲਾ ਹੋਊਗਾ ਤੇ ਮੈਂ ਵੱਧ ਤੋਂ ਵੱਧ ਵੀਡੀਓ ਪਾਊਂਗੀ, ਤੇ ਤੁਹਾਡੇ ਸਹਿਯੋਗ ਨਾਲ ਹੀ ਸਾਰੀਆਂ ਵੀਡੀਓ ਮੇਰੀ ਅੱਗੇ ਚੜ੍ਹਦੀਆਂ, ਤੇ ਜੇ ਤੁਸੀਂ ਹੋਰ ਸਹਿਯੋਗ ਦਿਓਗੇ ਮੈਨੂੰ ਤਾਂ ਹੀ ਮੇਰੀ ਵੀਡੀਓ ਹੋਰ ਚੜ੍ਹਨਗੀਆਂ, ਵਾਇਰਲ ਹੋਣਗੀਆਂ। ਠੀਕ ਹੈ ਜੀ, ਇੱਥੇ ਆਪਾਂ ਅੱਧੇ ਕੱਪੜੇ ਰੱਖਤੇ ਆ ਜੀ। ਸੋ ਫਰੈਂਡਸ, ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।